ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਜਰਸੀ ਬੈਡ ਦਿਖਾਵਾਂਗੇ, ਸੇਲ ਆ, ਡਿਟੇਲ ਇਹਦੇ ਬਾਰੇ ਵੀਰ ਨੂੰ ਪੁੱਛਦੇ ਆ। ਆਓ ਅੱਗੇ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਬਾਈ ਪਿੰਡ ਆਪਣਾ ਧੌਲਾ ਤੇ ਫੋਨ ਨੰਬਰ ਹੈਗਾ 98799 83299।
98799 83299, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਘੁੰਨਸ ਵਾਲੇ ਰਾਹ ਤੇ ਘਰ ਆ ਗਿਆ ਆਪਣਾ, ਹਨਾ?
83299 ਭਰਾ। ਹਾਂ, ਕੌਣ ਵਾਲੇ ਰੋਡ ਤੇ ਬਾਈ।
ਠੀਕ ਹੈ। ਤੇ ਜਿਹੜੇ ਆਪਾਂ ਵੈੜ ਦੇਖੀਏ ਨਾ, ਜਰਸੀ ਵੈੜ ਤੇਰੀ ਹਲਕਾ ਜਿਹਾ ਕ੍ਰਾਸ ਬਣਦੀ ਨਾ ਇਹਦੇ ਵਿੱਚ, ਹਨਾ?
ਹਾਂ ਹਾਂ ਬਾਈ।
ਠੀਕ ਹੈ।
ਬਾਈ ਉਹ ਠੰਡੀ ਸੀਲ ਬਹੁਤ ਹੈਗੀ ਇਹ।
ਠੀਕ ਹੈ। ਸੂਆ ਕਿਹੜਾ ਸੂੰਦੀ ਹੈ?
ਸੂਆ ਬਾਈ ਦੂਜਾ ਸੂੰਦੀ ਹੈਗੀ।
ਦੂਜਾ ਸੂਆ। ਤੇ ਪਹਿਲੇ ਸੂਏ ਦੁੱਧ ਇਹਨੇ ਕਿੰਨਾ ਕੁ ਦਿੱਤਾ ਆਪਣੇ ਕੋਲ?
ਪਹਿਲੇ ਲੀਟਰ ਯਾਰ ਬਾਈ 19-20 ਲੀਟਰ ਦੁੱਧ ਦਿੱਤਾ ਹੈਗਾ।
19-20 ਲੀਟਰ।
ਹਾਂ, ਐਤਕੀ ਦੇਖੋ ਕੀ ਰੰਗ ਲਾਉਂਦੀ ਇਹ।
ਹੁਣ ਦਿਨ ਕਿਆ ਅਗਲੇ ਜੂ ਹਜੇ?
ਲੈ ਜੂ ਬਾਈ 4-5 ਦਿਨ ਹਜੇ।
ਹਲੇ ਮੰਨ ਲਈ ਹਫਤਾ ਇਹਦਾ ਬਾਕੀ ਪਿਆ ਸੂਣ ਦਾ।
ਹਾਂ
ਠੀਕ ਹੈ। ਤੇ ਥਣਾ ਥੁਣਾ ਦੀ ਓਕੇ ਆ ਬਿਲਕੁਲ?
ਬਾਈ, ਪੂਰੀ ਓਕੇ ਹੈਗੀ, ਪੂਰੀ ਠੰਡੀ ਹੈਗੀ ਐ। ਫੈਂਟ ਫੂੰਡ ਬਾਈ ਬਹੁਤ ਹੈ ਜੀ।
ਠੀਕ ਹੈ।
5 5.5 6 0 ਐ ਫੈਂਟ ਆਉਂਦੀ ਹੈਗੀ।
ਮੰਨ ਕੇ ਚੱਲੇ ਮੱਝਾਂ ਦੇ ਮੁਕਾਬਲੇ 'ਚ ਦੁੱਧ ਜਾਂਦਾ ਇਹਦਾ, ਹਨਾ?
ਹਾਂ ਹਾਂ, ਦੇਖ ਬਾਈ ਲੈ, ਇੰਨੀ ਠੰਡੀ ਹੈਗੀ ਹਨਾ।
ਸੋ ਠੰਡੀ ਸੀਲ ਦੇਖੋ, ਕੋਈ ਅੰਤ ਨਹੀਂ ਇਹਦਾ, ਜਿਵੇਂ ਮਰਜ਼ੀ ਹੱਥ ਫੇਰੀ ਚੱਲੋ, ਹਨਾ?
ਹਾਂ ਹਾਂ,
ਥੋੜਾ ਵੋਕਲ ਕਰਨ ਦੀ ਕਰਦੀ ਆ। ਤੇ ਐਤਕੀ
ਮੱਝਾਂ ਵਾਲਾ ਥਣ ਲੱਗਿਆ ਬਾਈ ਜਮਾ।
ਅੰਦਾਜ਼ਾ ਲਾ ਕੇ ਚੱਲੇ ਵੀ ਦੁੱਧ ਕਿੰਨਾ ਕੁ ਪਾ ਦੂਗੀ?
ਦੁੱਧ ਤਾਂ ਬਾਈ ਊਂ ਸੇਵਾ ਦਾ ਕਹਿਣ ਨੂੰ ਇਹ ਤਾਂ ਬੰਦ ਪੇਟੀ ਹੈਗੀ, ਕਿੰਨੀ ਮਰਜ਼ੀ ਕਹਦੇ, ਪਰ ਐਤਕੀ 20-22 ਲੀਟਰ ਪਾਉਣਾ ਚਾਹੀਦਾ ਹੈਗਾ।
ਮੰਨ ਲਈ 20 ਤੋਂ ਪਾਰ ਵਾਲੀ ਹੈਗੀ ਆ।
ਹਾਂ
ਤੇ ਹਵਾਨੇ ਤੇ ਨਾੜਾ ਵਗੈਰਾ ਦੇਖੀਏ ਇਹਦੇ ਬਹੁਤ ਚੰਗੀਆਂ ਸੋਹਣੀਆਂ ਦਿਖਾਈ ਦਿੰਦੀਆਂ, ਹਨਾ?
ਦੇਖੋ ਬਾਈ, ਮਿਲਕ ਵੇਨ ਬਹੁਤ ਮੋਟੀ ਹੈਗੀ।
ਠੀਕ ਹੈ। ਰੇਟ ਇਹਦਾ ਕੀ ਰੱਖਿਆ ਆਪਾਂ?
ਯਾਰ ਬਾਈ ਇਹਦਾ ਲੈਣ ਦੇਣ 75,000 ਰੁਪਇਆ।
ਮਾਨਤਾਨ ਵਿੱਚੋਂ?
ਮਾੜਾ ਮੋਟਾ ਕਰ ਦੇਂਗੇ ਬਾਈ।
ਠੀਕ ਹੈ। ਤੋਰੀ ਬਾਹਰ ਨੂੰ। ਸੋ 75,000 ਰੁਪਇਆ ਰੇਟ ਆ, ਇਹਦੇ ਵਿੱਚੋਂ ਮਾਨਤਾਨ ਮੌਕੇ ਤੇ ਹੋ ਜੂ। ਦੂਜਾ ਸੂਆ ਬੈੜ ਸੂੰਦੀ ਪਈ ਆ। ਕੱਦ ਕਾਠ ਚੰਗਾ, ਜਿੰਦ ਜਾਨ ਬਹੁਤ ਆ ਤੇ ਰਾਜੀ ਸਮੀ ਬੜੀ ਵੀ। ਮੂੰਹ ਮੱਥਾ ਦੇਖੋ, ਜਰਸੀ ਵਾਲੇ ਗੁਣ ਜ਼ਿਆਦਾ, ਹਲਕਾ ਜਿਹਾ ਬਣ ਕ੍ਰੋਸ ਪੈਂਦਾ। ਤੇ ਦੁੱਧ ਜਿੰਨਾ ਪਾਊਗੀ 20 ਪਾ ਦੇ ਚਾਹੇ 18 ਦੇ ਦੇ, ਪਰ ਦੇਣਾ ਇਹਨੇ ਫੈਟ ਵਾਲਾ ਜਮਾ, ਕਿਉਂਕਿ ਗੁਣ ਇਹਦੇ ਵਿੱਚ ਤੋਪਾਂ ਤਮੇਲ ਹੋ ਗਿਆ ਜਰਸੀ ਦਾ ਤੇ ਕ੍ਰੋਸ ਪਾਉਣ ਦਾ। ਦੁੱਧ ਦੀ ਪੈਦਾਵਾਰ ਵੀ ਜ਼ਿਆਦਾ ਹੈਗੀ ਤੇ ਪਲੱਸ ਫੈਟ ਵੀ ਆਪਾਂ ਨੂੰ ਇਹਦੇ ਵਿੱਚ ਮਿਲੂਗੀ। ਸੋ ਲੈ ਠੀਕ ਆ, ਲੇਵਾ ਵਗੈਰਾ ਦੇਖੋ ਸੋਹਣਾ ਸਾਫ ਸੁਥਰਾ।
ਠੰਡੀ ਬਹੁਤ ਆ ਬਾਈ।
ਦੂਜਾ ਸੂਆ ਸੂਣ ਨੂੰ ਲਗਭਗ ਇੱਕ ਹਫ਼ਤਾ ਬਾਕੀ ਪਿਆ। ਕੋਈ ਵੀਰ ਲੈ ਚੱਲ ਉੱਥੇ ਬੰਨ ਲਾ, ਕੋਈ ਵੀਰ ਛੋਟੀ ਮੰਨ ਕੇ ਨਾ ਆਵੇ। ਕੱਦ ਬੈੱਡ ਬੇਲ ਬੂਲ ਬਹੁਤ ਜ਼ਿਆਦਾ ਬੈੱਡ ਦੀ। ਦੂਜਾ ਸੂਆ ਸੂੰਦੀ ਪਈ ਆ। ਸੋ ਲੇਵਾ ਵਗੈਰਾ ਦੇਖੋ, ਪੂਰਾ ਫਿਟਿੰਗ ਵਾਲਾ ਲੇਵਾ, ਮੁੱਠੀ ਵਾਲਾ ਥਣ ਆ, ਹੱਥੀ ਚਵਾਈ ਵਾਲਾ। 75,000 ਰੁਪਿਆ ਇਹਦਾ ਮੁੱਲ ਕੀਤਾ ਗਿਆ ਤੇ ਬਾਕੀ ਮੌਕੇ ਤੇ ਮਾਨਤਾਨ ਹੋ ਜਾਣਾ। ਲੇਵਾ ਵਗੈਰਾ ਦੇਖ ਸਕਦੇ ਹੋ। ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਕਿਸੇ ਵੀ ਵੀਰ ਦੇ ਬੈੜ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।